ਬਹੁਤ ਹੀ ਡੂੰਘੀ ਬਾਤਚੀਤ ਚੱਲਦੀ ਹੋਈ।
ਦੋ ਹਜ਼ਾਰ ਰੁਪਇਆ।
ਫਿੱਟੇ ਹਾਲ।
ਲਓ ਵੀ ਕਹਿੰਦੇ ਮਿੱਤਰੋ ਐਂਡ ਕਰਾਇਆ ਪਿਆ, ਕਹਿੰਦੇ ਐਂਡ ਕਹਿੰਦੇ ਪੈਲਸ ਬਣਾਇਆ ਪਿਆ ਮੁੰਡਿਆਂ ਨੇ ਘਰੇ ਹੀ। ਕਰੋ ਚੈੱਕ ਮਿੱਤਰੋ।
ਆ ਗੁਰੂ ਚੱਲਣ ਤੋਂ ਪਹਿਲਾਂ ਹੀ ਸੜ ਗਿਆ ਸੀ, ਪਟਾਕਾ ਮਾਰ ਗਿਆ ਸੀ।
ਤੇਰੀ ਨਿਗਾਹ ਹੀ ਮਾੜੀ, ਤੇਰੀ ਕੋਈ ਚੱਜ ਦਾ ਕੰਮ ਕੋਈ ਕੀਤਾ ਵੀ ਆ?
ਲਓ ਜੀ, ਗੁਰਦੀਪ ਕਹਿੰਦੀ ਮਗਰ ਜਾਗੋ ਲਈ ਵੀ ਤਿਆਰ ਹੋਣਾ, ਪਹਿਲਾਂ ਹਲਦੀ ਦਾ ਤਾਂ ਕੰਮ ਨਿਬੇੜ ਲਈਏ ਵੀਰ ਮੇਰਿਓ। ਇਧਰ ਕੌਣ ਹੈ? ਆਸਟ੍ਰੇਲੀਆ ਵਾਲੇ ਖੋਸਾ ਪਰਿਵਾਰ ਹੈ। ਇਧਰ ਮਨਦੀਪ ਕੌਰ ਖੋਸਾ, ਸਨੋਵਰਵਾਲ ਅਮਨ, ਇਹ ਇਹ ਆਪਣੇ ਵੀਰ ਇਹ ਹਲਦੇ ਆ, ਪਤਾ ਨਹੀਂ ਮੀਆਂ ਬੀਵੀ ਕੁਛ ਕਰੀ ਜਾਂਦੇ ਆ।
ਬਹਿ ਜਾ ਕੇ ਤੂੰ ਵੀ। ਆਹੋ, ਗੱਗੂ ਨੇ ਪਾਉਣਾ ਤੈਨੂੰ।
ਧੱਕੇ ਨਾਲ ਹੀ।
ਓਏ
ਤੁਸੀਂ ਦੋ ਭਰਾਵਾਂ ਨੇ ਪਾਉਣਾ ਲਿਆ ਕੇ ਮੈਨੂੰ।
ਨਾ।
ਗੁਰਿੰਦਰ।
ਕਿਉਂ ਤੈਨੂੰ ਤਾਂ ਆਪ ਤੋਂ ਬੈਠਾ ਨਹੀਂ ਜਾਂਦਾ? ਟੱਬਰ ਸਾਰਾ ਅੱਜ ਤੱਕ ਖੱਟੇ ਖੱਟੇ ਹੀ ਬਣਿਆ ਫਿਰਦੇ ਆ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਬਲਕਰਨ ਸੰਧੂ, ਗੁਰਸ਼ਰਨ ਸੰਧੂ ਜਿੱਦਾਂ ਕਿ ਆਪਣੇ ਸਨੈਪਚੈਟ ਤੇ ਫਨੀ ਸਟੋਰੀ ਸ਼ੇਅਰ ਕਰਦੇ ਰਹਿੰਦੇ ਆ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੇ ਸਿਸਟਰ ਦੀ ਮੈਰਿਜ ਆ ਤੇ ਉਹਨਾਂ ਨੇ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕਹਿੰਦਾ ਵਿਆਹ ਤੇ ਅਸੀਂ ਕੋਈ ਚੀਜ਼ ਦਾ ਅਸੀਂ ਆਪਦਾ ਚਾਅ ਤੇ ਉਹਦਾ ਚਾਅ ਨਹੀਂ ਛੱਡਿਆ, ਠੀਕ ਆ ਨਾ? ਤੇ ਆਹ ਬੰਦਿਆਂ ਨੇ ਵੱਟ ਕਢਾਤੇ ਸਨੋਵਰਾ ਚਾਅ, ਇਹਨਾਂ ਨੇ ਵੀ ਦਿਲੋਂ ਕੀਤਾ ਕੰਮ ਹੈ। ਹਾਂ ਵੇਖਿਆ, ਇਹਨਾਂ ਦਾ ਵੀ ਯਾਰ, ਇਹਨਾਂ ਨੇ ਵੀ ਦਿਲੋਂ ਕੀਤਾ ਹੀ ਸਾਰਾ ਕੰਮ ਦੇ ਵੱਟ ਕਰਦੇ ਕੰਬੀਨੇਸ਼ਨ ਵੇਲਾ।
ਖੁਸ਼ ਹੋ?
ਆ ਭਾਜੀ, ਉਹ ਉਹ ਵੀਰ ਜੀ ਦੇ ਅੱਖਰ ਅੜ ਜਾਣੇ ਆ ਜਦੋਂ ਉਹਦੀ ਉਹਨੇ ਕਹਣਾ ਵਧੀਆ ਆ ਸਾਰਾ ਕੁਛ।
ਸੰਗੇ ਹੋਣਾ ਕੋਈ ਚੱਕਰ ਹਾਂ, ਘਰ ਵਾਲੀ।
ਨਹੀਂ, ਸੰਗ ਦੇ ਨਹੀਂ, ਪੁੱਛ ਲਾ। ਕੋਈ ਰੋਟੀ ਪਾਣੀ ਵਾਲਾ ਕੋਈ ਕਮੀ ਨਹੀਂ, ਸਹੁੰ ਖਾ ਕੇ ਦੱਸਦੀ, ਸਾਡੇ ਬੰਦਿਆਂ ਦਾ ਤੈਨੂੰ ਸੁਭਾਅ ਕਿੱਦਾਂ ਦਾ ਲੱਗਾ ਸਾਡੇ ਨਾਲ ਜਦੋਂ ਆਉਣਾ?
ਨਹੀਂ? ਕੋਈ ਕਮੀ ਨਹੀਂ। ਵੀਰੇ, ਸੱਚੀ ਗੱਲ ਕਹਿੰਦੇ, ਸਾਨੂੰ ਇੱਥੇ ਨਾ ਫੈਮਿਲੀ ਵਾਂਗੂ ਮਹਿਸੂਸ ਹੋਇਆ।
ਆਹਾ ਤੇ ਅਸੀਂ ਬਾਈ ਜਿੱਤਿਆ ਹੀ ਲੋਕਾਂ ਤੋਂ, ਬਸ ਆਹਾ ਹੀ ਜਿੱਤਿਆ ਹੀ ਅਸੀਂ। ਤੇ ਆ ਵੇਖੋ ਅੱਜ ਢਲਦੀ ਦਾ ਉਹ ਹਲਦੀ ਦਾ ਵੀ ਲਿਖਾਵਾਂਗੇ ਨਾ ਆਪਾਂ।
ਬਹੁਤ ਹੀ ਡੂੰਘੀ ਬਾਤਚੀਤ ਚੱਲਦੀ ਹੋਈ।
ਦੋ ਹਜ਼ਾਰ ਰੁਪਇਆ।
ਫਿੱਟੇ ਹਾਲ।
ਓ ਮਾਈ ਗॉड, ਕੀ ਹੋ ਗਿਆ ਜੀ?
ਫੋਨ ਗਵਾ ਲਿਆ ਸਵੇਰੇ।
ਚਲੋ ਜੀ, ਲੱਭ ਗਿਆ ਕਿ ਨਹੀਂ ਹਲਵਾਈ ਸਾਹਿਬ?
ਬੜਾ ਬੁਰਾ ਹਾਲ ਹੈ ਬਾਈ, ਫੋਨ ਤੋਂ ਬੜੀ ਮੁਸ਼ਕਲ ਨਾਲ ਮਿਲਿਆ।
ਚੱਲ ਸ਼ੁਕਰ ਹੈ ਮਿਲ ਤੇ ਗਿਆ।
ਉਹ ਸਾਡੀ ਮਾਂ ਨੇ ਗੰਡਾ ਗੁੰਡਾ ਜਿਹੀਆਂ ਮਰਾਈਆਂ ਤੇ ਫੇਰ ਜਾ ਕੇ ਕਿਤੇ ਮਿਲਿਆ।
ਤਜਰਬਾ ਵੇਖਿਆ ਕਿ ਨਹੀਂ?
ਮੈਂ ਕਿਹਾ ਮੰਨ ਗਿਆ।
ਨੀ ਖੱਟਣ ਗਿਆ ਸੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਛੋਲੇ, ਨੀ ਖੱਟ ਕੇ ਲਿਆਂਦੇ ਛੋਲੇ। ਨੀ ਮੈਂ ਸੱਸ ਕੁੱਟਣੀ ਕੁੱਟਣੀ ਸਦੁੱਖਾ ਓਲੇ, ਨੀ ਮੈਂ ਸੱਸ ਕੁੱਟਣੀ ਕੁੱਟਣੀ ਸਦੁੱਖਾ ਓਲੇ।
ਸੋਹਣੀ ਆ ਬੋਲੀ ਤੁਹਾਡੀ।
ਆਓ ਵੀ ਕਹਿੰਦੇ ਮਿੱਤਰੋ ਐਂਡ ਕਰਾਇਆ ਪਿਆ, ਕਹਿੰਦੇ ਐਂਡ ਕਹਿੰਦੇ ਪੈਲਸ ਬਣਾਇਆ ਪਿਆ ਮੁੰਡਿਆਂ ਨੇ ਘਰੇ ਹੀ। ਕਰੋ ਚੈੱਕ ਮਿੱਤਰੋ, ਮਾਹੌਲ ਇੱਕ ਨੰਬਰ ਹੋ ਗਿਆ ਪੂਰਾ, ਇੱਕ ਨੰਬਰ। ਲਾਰੋ ਲਾਰੋ ਮਿੰਟਾਂ ਨੂੰ ਪੀਜ਼ਾ ਪੂਜਾ ਬਰਗਰ ਚਲਾ ਦੋ। ਚਲੋ ਚਲੋ ਚੱਕ ਦੋ ਗਰੀਬੀ, ਲਾਲਾ ਲਾਲਾ ਕਰਾ ਦੋ, ਸੇਬ ਸੂਬ ਕੱਟ ਦੋ, ਪਪੀਤਾ ਕੱਟ ਦੋ। ਆ ਤੇਰੀਆਂ ਮੁੱਛਾਂ ਕੁੰਡੀਆਂ ਬੱਲੇ ਕਾੜਾ ਬਣਾ ਦੇ, ਡਿਜ਼ਾਈਨ ਡਿਜ਼ਾਈਨ ਬਣਾ ਦੇ ਫੁੱਲ। ਚੱਕ ਰੇ ਚੱਕ, ਸਾਰਾ ਕੁਝ ਲਾ ਰੋ, ਰਹਿ ਨਾ ਜਾਵੇ। ਕੰਮ ਐਂਡ ਹੋ ਜੇ, ਕੰਮ ਐਂਡ ਐਂਡ ਸਿਰਾ ਸਿਰਾ ਕਰਾ ਦੋ ਸਿਰਾ। ਲਓ ਜੀ ਸਤਿ ਸ੍ਰੀ ਅਕਾਲ ਆ, ਕਹਿੰਦੇ ਅੱਜ ਹਲਦੀ ਆ, ਹਲਦੀ ਤੋਂ ਬਾਅਦ ਜਾਗੋ ਆ। ਡਰੈਸ ਆਪਾਂ ਵਾ ਕਰ ਲਿਆ ਰੈਡੀ ਤੇ ਕੰਮ ਹੋ ਗਿਆ ਪੂਰਾ, ਟੈਂਟ ਵਾਲਾ ਵੀ ਕੰਮ ਰੈਡੀ। ਵਾਹ ਜੀ ਵਾਹ, ਕਿਆ ਬਾਤ ਹੈ, ਕਰੋ ਚੈੱਕ ਮਾਹੌਲ ਪੂਰਾ ਇੱਕ ਨੰਬਰ ਲਾਇਆ ਪਿਆ ਇਹਨਾਂ ਨੇ। ਸਤਿ ਸ੍ਰੀ ਅਕਾਲ ਆ ਤੇ ਗੁੱਡ ਮਾਰਨਿੰਗ ਆ, ਜੁੜੇ ਰਹੋ। ਹੋਰ ਜੀ ਠੀਕ ਠਾਕ ਜੀ? ਲਓ ਜੀ ਵਧੀਆ ਚਾਹੀਦਾ ਜੀ।
ਆ ਗੁਰੂਆ ਚੱਲਣ ਤੋਂ ਪਹਿਲਾਂ ਹੀ ਸੜ ਗਿਆ ਸੀ, ਪਟਾਕਾ ਮਾਰ ਗਿਆ ਸੀ।
ਤੇਰੀ ਨਿਗਾਹ ਹੀ ਮਾੜੀ, ਤੇਰੀ ਕੋਈ ਚੱਜ ਦਾ ਕੰਮ ਕੋਈ ਕੀਤਾ ਵੀ ਆ?
ਨਿਗਾਹ ਤੇਰੀ ਮਾੜੀ, ਤੇਰੇ ਤੇਰੇ ਆਉਣ ਤੇ
ਤੂੰ- ਬੰਦਾ ਹਲਦੀ ਵਾਲੇ ਕੱਪੜੇ ਪਾ ਲੇਦਾ ਕੀ ਆ ਤੁਹਾਨੂੰ ਤਾਂ ਮੈਂ ਯਾਰ ਮੈਨੂੰ ਨਹੀਂ ਇਹ ਚੀਜ਼ਾਂ ਪਸੰਦ ਆਉਂਦੀਆਂ ਯਾਰ। ਬੜਾ ਕੁੜਤਾ ਪਾਵੇ ਬੰਦਾ, ਮੈਂ ਨਹੀਂ ਆਉਣਾ ਯਾਰ। ਔਰ ਕਿੰਨੀਆਂ ਸਮਝਾਇਆ ਲੈ ਭਾਜੀ ਕੱਪੜੇ ਪਾ ਲੈ, ਆਹ ਲੋ ਕੱਪੜਾ ਵੇਲਾ ਲੈ। ਫਿਰ ਸਕੂਲ ਚ ਭੱਜ ਗਿਆ, ਫਿਰ ਕਹਿੰਦਾ ਸਕੂਲ ਵਾਲਾ ਕਹਿੰਦੇ ਆ ਯਾਰ। ਮੈਂ ਇਹਨੂੰ ਕਿਹਾ ਜੈਲੋ ਪਾ ਕੇ ਆਉਣਾ ਸਪੈਸ਼ਲ ਕਿਹਾ ਇਹਨੂੰ ਮੈਂ। ਹਾਂ
ਵੇਖ ਲਓ ਤੁਸੀਂ।
ਆਓ ਜੀ ਗੁਰਦੀਪ ਕਹਿੰਦੀ ਮਗਰ ਜਾਗੋ ਲਈ ਵੀ ਤਿਆਰ ਹੋਣਾ, ਪਹਿਲਾਂ ਹਲਦੀ ਦਾ ਤਾਂ ਕੰਮ ਨਿਬੇੜ ਲਈਏ ਵੀਰ ਮੇਰਿਓ। ਇਧਰ ਕੌਣ ਹੈ? ਆਸਟ੍ਰੇਲੀਆ ਵਾਲੇ ਖੋਸਾ ਪਰਿਵਾਰ ਹੈ। ਇਧਰ ਮਨਦੀਪ ਕੌਰ ਖੋਸਾ, ਸਨੋਵਰਵਾਲ, ਅਮਨ। ਇਹ ਇਹ ਆਪਣੇ ਵੀਰ, ਇਹ ਵੇਖ, ਇਹ ਹਜੇ ਵੀ ਲਈ ਹਲਦੀ ਲਈ ਫਿਰਦੇ ਵਿੱਚ। ਹਾਏ ਓ ਰੱਬਾ,
ਇਹ ਸਪੈਸ਼ਲ ਲੈ ਕੇ ਆਂਦਾ ਯਾਰ।
ਅੰਮ੍ਰਿਤ। Very good.
ਆ ਮੇਨ ਹਲਦੀ ਵਾਲਾ ਰਹਿ ਗਿਆ।
ਹਲਦੀ ਆ ਪਤਾ ਨਹੀਂ ਮੀਆਂ ਬੀਵੀ ਕੁਛ ਕਰੀ ਜਾਂਦੇ ਆ। ਕਿੱਥੇ ਲਾਉਣੀ ਹੈ? ਹੈਂ? ਹਲਦੀ ਹਲਦੀ ਹੁਲਦੀ ਲਾਉਣੀ ਕਿਤੇ। ਸਨੋਵਰ ਗੱਲ ਸੁਣ ਵੀਰ ਦੀ।
ਬਿਠਾਓ ਬਈ ਬਿਠਾਓ, ਕੁੜੀ ਨੂੰ ਬਿਠਾਓ, ਕੁੜੀ ਨੂੰ ਬਿਠਾਓ। ਪਰ ਧੱਕੇ ਵੀਰ ਕੈਮਰਾਮੈਨ ਤਾਂ ਧੱਕੇ ਮਾਰੀ ਜਾਂਦਾ ਆਪਾਂ ਨੂੰ ਸਾਈਡ ਤੇ, ਕਹਿੰਦਾ ਉਹ ਵਿਚਾਲੇ ਕਹਿੰਦੇ ਖੜੇ ਆ।
ਤੇ ਤੂੰ ਇੱਧਰ ਆਓ, ਤੇਰੀ ਥੋੜਾ ਹਲਦੀ ਏ। ਵਾਰ ਵਾਲਾ ਕੰਮ ਤੂੰ ਤਾਂ ਸੋਚਣ ਡਿਆ ਕਿ ਮੈਂ ਨੇੜੇ ਨੇੜੇ ਹੋਵਾਂ।
ਮਾਮਾ ਜੀ ਪਰੋਂ ਜਰਲੀ ਨੂੰ ਵਿਚਾਰੀ ਪਿੱਛੇ ਰਹਿ ਗਈ ਆ।
ਲੰਘੋ ਵੀ ਲੰਘੋ। ਹਾਂ ਭਾਈ ਟਿੱਡੀਆਂ
ਫੋਟੋ ਕਰਾਉਣ ਲੱਗੇ ਆ।
ਬਹਿ ਜਾ ਕੇ ਤੂੰ ਵੀ। ਆਹੋ ਗੱਗੂ ਨੇ ਪਾਉਣਾ ਤੈਨੂੰ।
ਧੱਕੇ ਨਾਲ ਹੀ।
ਓਏ
ਤੁਸੀਂ ਦੋ ਭਰਾਵਾਂ ਨੇ ਪਾਉਣਾ ਲਿਆ ਕੇ ਮੈਨੂੰ।
ਨਾ ਕਿਉਂ ਤੇਰੇ ਤੋਂ ਆਪ ਤੋਂ ਬੈਠਾ ਨਹੀਂ ਜਾਂਦਾ, ਧੱਕੇ ਨਾਲ ਕਪਾਉਣੀ ਪੈਣੀ ਆ ਭਾਜੀ।
ਗੁਰਿੰਦਰ ਲਾਈ ਜਾਂਦੇ ਆ। ਗੱਲ ਕਰੀ ਗੁਰਿੰਦਰ ਨਾਲ ਆ, ਫੜੀ।
ਓ ਵਾਹ,
ਉਧਰ ਦੇਖ, ਉਧਰ ਦੇਖ।
ਸਿਰਾ ਕਰਾਈ ਆਉਂਦੇ ਆ ਇਹ ਪਰ ਸਾਰਾ ਅੱਜ ਤੱਕ ਖੱਟੇ ਖੱਟੇ ਹੀ ਬਣੇ ਫਿਰਦੇ ਆ।
ਰੈਡੀ?
ਲੈ ਰੈਡੀ।
ਚੱਲ ਬਹਿ ਫਿਰ, ਹਲਦੀ ਲਾਈਏ ਤੈਨੂੰ।
ਜੇ ਖੱਖਰਾਂ ਨੂੰ ਭੂੰਡ ਉੱਡੇ ਹੁੰਦੇ ਵੇਖੀ, ਐ ਭੱਜੇ ਫਿਰਦੇ। ਓਏ ਮੋਟੇ, ਜੇ ਖੱਖਰਾ ਭੂੰਡ ਉੱਡੇ ਹੁੰਦੇ ਐ ਭੱਜੇ ਫਿਰਦੇ ਸਾਰੇ ਵੇਖੀ, ਕਿਸੇ ਵੱਜਦੇ ਤੇ ਕੱਟੇ ਕੱਟੇ। ਖੱਖਰਾਂ ਨੂੰ ਭੂੰਡ ਉੱਡੇ ਹੁੰਦੇ ਵੇਖੀ, ਐ ਭੱਜੇ ਫਿਰਦੇ। ਓਏ ਮੋਟੇ, ਜੇ ਖੱਖਰਾ ਭੂੰਡ ਉੱਡੇ ਹੁੰਦੇ ਐ ਭੱਜੇ ਫਿਰਦੇ ਸਾਰੇ ਵੇਖੀ, ਕਿਸੇ ਵੱਜਦੇ ਤੇ ਕੱਟੇ ਕੱਟੇ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ ਮੁੰਡਿਆ, ਬਹਿ ਜਾ, ਹਲਦੀ ਹਲਦੀ ਹਲਦੀ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਆ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।